ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਪਰਮਾਤਮਾ ਨੇ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਅੱਜ ਥੋੜਾ ਮੇਰਾ ਗਲਾ ਖਰਾਬ ਹੈ ਤੇ ਖੰਘ ਜਿਹੀ ਹੋਈ ਹੋਈ ਹੈ, ਇਸ ਕਰਕੇ ਮੈਂ ਥੋੜੀ ਜਿਹੀ ਹੈਗੀ ਬਿਮਾਰ। ਤੇ ਹੁਣ ਮੈਂ ਸੋਚਿਆ ਕਿ ਮੈਂ ਬਣਾਉਣ ਲੱਗੀ ਹਾਂ ਕਿ ਗੁੜ ਵਾਲੀ ਚਾਹ। ਜਿਹੜੇ ਕਹਿੰਦੇ ਕਿ ਗੁੜ ਵਾਲੀ ਚਾਹ ਸਾਡੀ ਸਾਡੇ ਕੋਲ ਸਵਾਦ ਨਹੀਂ ਬਣਦੀ, ਜਾਂ ਸਾਡੇ ਕੋਲੋਂ ਕਹਿ ਦਿੰਦੇ ਕਿ ਸਾਡੇ ਜਿਹੜਾ ਹੈਗਾ ਚਾਹ ਫਟ ਜਾਂਦੀ ਹੈ, ਉਹ ਚਾਹ ਗੁੜ ਵਾਲੀ ਕਿਉਂ ਫਟਦੀ ਹੈ? ਚਾਹ ਤੁਹਾਨੂੰ ਉਹ ਤਰੀਕਾ ਅੱਜ ਮੈਂ ਤੁਹਾਨੂੰ ਸਾਰਾ ਚਾਹ ਤੇ ਦੱਸੂਗੀ ਕਿਵੇਂ ਕਿਵੇਂ ਬਣਾਉਣੇ ਆਪਾਂ। ਤੇ ਅੱਜ ਆਪਾਂ ਬਣਾਵਾਂਗੇ ਗੁੜ ਵਾਲੀ ਚਾਹ। ਤੇ ਜੇ ਤੁਸੀਂ ਇੱਕ ਵਾਰ ਚਾਹ ਬਣਾ ਕੇ ਪੀ ਲਈ ਤੇ ਮੁੜ ਕੇ ਰੋਜ਼ ਤੁਸੀਂ ਗੁੜ ਵਾਲੀ ਚਾਹ ਬਣਾਓਗੇ ਤੇ ਖੰਡ ਵਾਲੀ ਨੂੰ ਛੱਡ ਦੋਗੇ, ਕਿਉਂਕਿ ਸ਼ੂਗਰ ਵਾਲੀ ਤੇ ਜੇ ਆਪਾਂ ਜਿਹੜੀ ਖੰਡ ਵਾਲੀ ਚਾਹ ਕਹਿ ਦਿੰਦੇ ਆ ਤੇ ਉਹ ਲਾਉਂਦੀ ਆ ਬਿਮਾਰੀਆਂ ਆਪਾਂ ਨੂੰ, ਤੇ ਗੁੜ ਹੈਗਾ ਬਿਮਾਰੀਆਂ ਨੂੰ ਘਟਾਉਂਦਾ, ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਇਸ ਕਰਕੇ ਕੋਸ਼ਿਸ਼ ਕਰਿਆ ਕਰੋ ਕਿ ਜੇ ਤੁਸੀਂ ਚਾਹ ਦੇ ਸ਼ੌਕੀਨ ਹੈਗੇ ਤਾਂ ਗੁੜ ਪਾਇਆ ਕਰੋ, ਉਹਦੀ ਥਾਂ ਤੇ ਸ਼ੂਗਰ ਨਾ ਪਾਇਆ ਕਰੋ। ਤੇ ਅੱਜ ਮੈਂ ਤੁਹਾਨੂੰ ਦੱਸਦੀ ਤਰੀਕਾ ਚਾਹ ਬਣਾਉਣ ਦਾ। ਮੈਂ ਹਮੇਸ਼ਾ ਚਾਹ ਗੁੜ ਵਾਲੀ ਬਣਾਉਂਦੀ ਆ ਤੇ ਕਿੰਨੇ ਸਾਲਾਂ ਤੋਂ ਬਣਾਉਂਦੇ ਹਾਂ, ਸਾਡੀ ਚਾਹ ਕਦੇ ਨਹੀਂ ਫਟਦੀ। ਤੇ ਤੁਹਾਡੀ ਚਾਹ ਕਿਉਂ ਫਟਦੀ ਹੈ? ਤੇ ਅੱਜ ਮੈਂ ਤੁਹਾਨੂੰ ਦੱਸਾਂ ਤੁਸੀਂ ਕਿੱਥੇ ਕਿੱਥੇ ਕਿਹੜੀਆਂ ਕਿਹੜੀਆਂ ਗਲਤੀਆਂ ਕਰਦੇ ਆ। ਆਜੋ ਆਪਾਂ ਹੁਣ ਚੱਕ ਲਿਆ ਪਤੀਲਾ ਤੇ ਆਜੋ ਆਪਾਂ ਚਾਹ ਤੇ ਤੁਹਾਨੂੰ ਦਿਖਾਉਂਦੇ ਮੈਂ ਕਿਵੇਂ ਕਿਵੇਂ ਬਣਾਉਂਦੀ ਆ। ਆਪਾਂ ਬਣਾਉਣ ਲੱਗੇ ਗੁੜ ਵਾਲੀ ਚਾਹ। ਇਹਦੇ ਵਿੱਚ ਮੈਂ ਪਾ ਲਿਆ ਡੇਢ ਕੱਪ ਪਾਣੀ ਦਾ। ਤੁਹਾਡੇ ਡਿਪੈਂਡ ਕਰਦਾ ਤੁਸੀਂ ਕਿੰਨੀ ਚਾਹ ਬਣਾਉਣੀ ਹੈ। ਮੈਂ ਬਣਾ ਰਹੀ ਹਾਂ ਡੇਢ ਕੱਪ ਪਾਣੀ ਦਾ ਪਾ ਕੇ। ਤੇ ਅੱਜ ਤੁਹਾਨੂੰ ਮੈਂ ਦੱਸਦੀ ਹਾਂ ਤੇ ਆਪਾਂ ਇਹ ਚਾਹ ਗੁੜ ਵਾਲੀ ਕਿਵੇਂ ਬਣਾਉਂਦੇ ਹਾਂ ਤੇ ਕਿਉਂ ਨਹੀਂ ਇਹ ਫਟਦੀ। ਹੁਣ ਤੁਸੀਂ ਇਹਦੇ ਵਿੱਚ ਗੁੜ ਪਾਉਂਗੇ ਆਪਣੀ ਮਰਜ਼ੀ ਨਾਲ, ਤੁਸੀਂ ਇਹ 'ਚ ਕਿੰਨਾ ਮਿੱਠਾ ਪਾਉਣਾ ਆ ਉਸ ਹਿਸਾਬ ਨਾਲ। ਇਹ ਮਿੱਠੇ ਤੇ ਤੁਹਾਡੇ ਤੇ ਡਿਪੈਂਡ ਹੁੰਦਾ, ਆਪਾਂ ਇੰਨਾ ਕੁ ਪਾਤਾ ਥੋੜ੍ਹਾ ਜਿਹਾ, ਜਦੋਂ ਕਹਿੰਦੇ ਠੰਡ ਬਹੁਤ ਹੈ ਨਾ, ਇਸ ਕਰਕੇ ਆਪਾਂ ਨੂੰ ਥੋੜ੍ਹਾ ਜਿਹਾ ਮਿੱਠਾ ਜ਼ਿਆਦਾ ਚਾਹੀਦਾ ਹੁੰਦਾ। ਗੈਸ ਕਰਤਾ ਔਨ ਆਪਾਂ ਡੇਢ ਕੱਪ ਇਹਦੇ ਵਿੱਚ ਮੈਂ ਪਾਤਾ ਪਾਣੀ ਦਾ ਤੇ ਵਿੱਚ ਪਾਇਆ ਗੁੜ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਚਾਹ ਵਾਲਾ ਮਸਾਲਾ। ਚਾਹ ਵਾਲਾ ਮਸਾਲਾ ਮੇਰੇ ਕੋਲ ਆਲਰੇਡੀ ਬਣਾਇਆ ਹੋਇਆ, ਜਿਹਦੇ ਵਿੱਚ ਮੈਂ ਪਾਇਆ ਹੈਗੀ ਇਲਾਇਚੀ ਪਾਈ ਹੈ, ਲੌਂਗ ਆ, ਉਹਦੇ ਵਿੱਚ ਸੌਂਫ ਆ, ਜਮੈਣ ਆ, ਦਾਲਚੀਨੀ, ਮਲੱਠੀ ਤੇ ਵੱਡੀ ਇਲਾਇਚੀ। ਇਹ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਜਿੰਨੀਆਂ ਵੀ ਆਪਣੇ ਚਾਹ ਵਾਲੇ ਮਸਾਲੇ ਆ, ਚਾਹ ਵਾਲਾ ਮਸਾਲਾ ਹੁੰਦਾ, ਤੇ ਉਹਦੀਆਂ ਸਾਰੀਆਂ ਚੀਜ਼ਾਂ ਆਪਾਂ ਬਣਾ ਕੇ ਘਰ ਰੱਖੀਆਂ ਹੋਈਆਂ। ਇਹ ਮੇਰੇ ਕੋਲ ਥੋੜ੍ਹਾ ਜਿਹਾ ਇਹ ਮਸਾਲਾ ਥੋੜ੍ਹਾ ਮੇਰੇ ਵਾਲਾ ਸਟਰੋਂਗ ਬਣਾਇਆ, ਘਰੇ ਬਣਾਇਆ, ਤੇ ਆਪਾਂ ਇਹਦੇ 'ਚ ਇੰਨਾ ਕੁ ਮੈਂ ਮਸਾਲਾ ਪਾਤਾ। ਤੇ ਮੇਰੀ ਫੇਵਰੇਟ ਹੈਗੀ ਹੈ ਸੌਂਫ, ਤੇ ਮੈਂ ਸੌਂਫ ਇਹਦੇ ਵਿੱਚ ਵੀ ਪਾਈ ਹੋਈ, ਪਰ ਮਸਾਲੇ ਦੇ ਮੈਂ ਉੱਤੇ ਐਕਸਟਰਾ ਵੀ ਪਾਉਂਦੀ ਹੁੰਦੀ ਹਾਂ ਕਿਉਂਕਿ ਮੇਰੀ ਫੇਵਰੇਟ ਹੈਗੀ ਸੌਂਫ। ਉਹਦੇ ਆਪਣੇ ਕੋਲ ਇੱਦਾਂ ਮਸਾਲੇ ਬਣਾ ਬਣਾ ਕੇ ਰੱਖੇ, ਜਿਵੇਂ ਆਹ ਸ਼ੀਸ਼ੀ ਆ ਇਲਾਇਚੀ ਆ, ਤੇ ਇੱਦਾਂ ਸ਼ੀਸ਼ਿਆਂ 'ਚ ਪਾ ਪਾ ਕੇ ਇੱਦਾਂ ਰੱਖੇ ਹੁੰਦੇ ਆ।
ਤੇ ਇਹਦੇ ਨਾਲ ਕੰਮ ਈਜ਼ੀ ਹੁੰਦਾ, ਚੀਜ਼ ਲੱਭਣੀ ਸੌਖੀ ਹੁੰਦੀ ਜੇ ਤੁਸੀਂ ਉੱਤੇ ਲੇਬਲ ਲਾ ਕੇ ਰੱਖਿਆ। ਨਹੀਂ ਤਾਂ ਫਿਰ ਆਪਾਂ ਨੂੰ ਤੁਹਾਨੂੰ ਪਤਾ ਸਾਰੀਆਂ ਸ਼ੀਸ਼ੀਆਂ ਖੋਲ੍ਹ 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 ਕੇ ਦੇਖਣੀਆਂ ਪੈਂਦੀਆਂ। ਇਸ ਕਰਕੇ ਲੇਬਲ ਤਾਂ ਅੱਜ ਆਪਾਂ ਨੂੰ ਆਮ ਹੀ ਮਿਲ ਜਾਂਦੇ ਦੁਕਾਨ, ਉਹ ਛੋਟੇ ਛੋਟੇ ਲੇਬਲ ਲਿਆ ਕੇ ਤੇ ਹਰ ਇੱਕ ਚੀਜ਼ ਦੇ ਉੱਤੇ ਲੇਬਲ ਲਾ ਕੇ ਰੱਖ। ਨਾਲੇ ਤਾਂ ਜਦੋਂ ਚੀਜ਼ ਆਪਣੀ ਮੁੱਕਦੀ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਆਹ ਚੀਜ਼ ਮੁੱਕਣ ਲੱਗੀ ਆ। ਤੇ ਜੇ ਆਪਣੇ ਕੋਲੇ ਨਹੀਂ, ਫਿਰ ਆਪਾਂ ਨੂੰ ਜੇ ਆਪਾਂ ਚੀਜ਼ ਲੱਭਣੀ ਹੈ ਫਿਰ ਆਪਾਂ ਨੂੰ ਲੱਭਦੀ ਨਹੀਂ। ਜੇ ਲੇਬਲ ਲੱਗਿਆ ਤਾਂ ਆਪਾਂ ਨੂੰ ਫਟਾਫਟ ਚੀਜ਼ ਲੱਭ ਜਾਂਦੀ ਆ। ਹੁਣ ਇਹ ਚੀਜ਼ਾਂ ਕਈ ਹੈਗੀਆਂ ਤੇ ਇਹ ਤੇ ਸਾਰੀਆਂ ਤੇ ਮੇਰੇ ਜ਼ਿਆਦਾ ਲੇਬਲ ਲਾਏ ਹੁੰਦੇ, ਜਿਹੜੀਆਂ ਆਪਣੀਆਂ ਆਮ ਜਿਹੜੀਆਂ ਕਿਚਨ ਦੇ ਮਸਾਲੇ ਵਗੈਰਾ ਆਪਾਂ ਯੂਜ਼ ਕਰਦੇ ਹਾਂ, ਤੇ ਬਾਕੀ ਤਾਂ ਚਲੋ ਆਪਣੇ ਸਰ ਜਾਂਦਾ। ਤੇ ਹੁਣ ਮੇਰਾ ਗੈਸ ਔਨ ਆ ਤੇ ਇਹਦਾ ਫੁੱਲ ਗੈਸ ਕਰਤਾ ਮੈਂ, ਤੇ ਇਹ ਰਿੱਝੇਗੀ ਚੰਗੀ ਤਰ੍ਹਾਂ। ਜਿੰਨਾ ਚਿਰ ਗੁੜ ਘੁਲਦਾ ਨਹੀਂ, ਜਿੰਨਾ ਚਿਰ ਚਾਹ ਰਿੱਝਦੀ ਨਹੀਂ ਚੰਗੀ ਤਰ੍ਹਾਂ। ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਰਿੰਨਣਾ ਆ। ਤੇ ਮੈਂ ਇਹਦੇ ਵਿੱਚ ਪਾਉਂਗੀ ਇੱਕ ਟੀ ਬੈਗ, ਕਿਉਂਕਿ ਅਸੀਂ ਸਟਰੋਂਗ ਚਾਹ ਨਹੀਂ ਪੀਂਦੇ। ਜੇ ਤੁਸੀਂ ਜ਼ਿਆਦਾ ਸਟਰੋਂਗ ਪੀਂਦੇ ਤੁਸੀਂ ਦੋ ਵੀ ਪਾ ਸਕਦੇ ਆ, ਜਾਂ ਤੁਸੀਂ ਖੁੱਲੀ ਟੀ ਬੈਗ ਖੁੱਲੀ ਚੀ ਚਾਹ ਯੂਜ਼ ਕਰਦੇ ਤਾਂ ਤੁਸੀਂ ਖੁੱਲੀ ਵੀ ਲੈ ਸਕਦੇ ਹੋ। ਤੇ ਅਸੀਂ ਬਹੁਤ ਸਟਰੋਂਗ ਨਹੀਂ ਬਣਾਉਂਦੇ, ਅਸੀਂ ਮਸਾਲੇ ਵੀ ਵਗੈਰਾ ਜੂਸ ਜ਼ਿਆਦਾ ਪੀਂਦੇ ਹਾਂ। ਅੱਜ ਮੇਰੇ ਖੁੱਲੀ ਚਾਹ ਵੀ ਹੈਗੀ ਇੱਦਾਂ ਤਾਂ ਸ਼ਾਇਦ ਦਿਖਦੀ ਆ। ਤੇ ਇਸ ਕਰਕੇ ਮੈਂ ਚਾਹ ਅਸੀਂ ਬਹੁਤ ਘੱਟ ਪਾਉਂਦੇ ਹਾਂ। ਅਸੀਂ ਜਿੱਦਾਂ ਆਪਾਂ ਪਾਣੀ ਇੱਦਾਂ ਦਾ ਬਣਾਉਂਦੇ ਹਾਂ ਕਿ ਜਿਹੜਾ ਚਾਹ ਦਾ ਅਸਰ ਘੱਟ ਹੋਵੇ, ਜਿੱਦਾਂ ਗਰਮ ਪਾਣੀ ਹੈ, ਮਸਾਲੇ ਆ, ਸੌਂਫ, ਸਾਰੇ ਆਪਣੇ ਜਿਹੜੇ ਹਰਬਸ ਹੈਗੇ ਆ, ਇਹ ਹੈਲਥ ਲਈ ਵਧੀਆ ਹੁੰਦੀਆਂ। ਤੇ ਇਸ ਕਰਕੇ ਆਪਾਂ ਇਹਨਾਂ ਨੂੰ ਜ਼ਿਆਦਾ ਯੂਜ਼ ਕਰਦੇ ਹਾਂ। ਜੇ ਚਾਹ ਦੀ ਜਗ੍ਹਾ 'ਤੇ ਆਪਾਂ ਟੀ ਬੈਗ ਇੱਕੋ ਹੀ ਪਾਉਂਦੇ ਜ਼ਿਆਦਾ, ਤੇ ਬਸ ਜ਼ਿਆਦਾ ਮਸਾਲੇ ਮਸੂਲੇ ਪਾ ਕੇ ਆਪਾਂ ਇਹਨੂੰ ਬਣਾਉਂਦੇ ਹਾਂ। ਜੇ ਤੁਸੀਂ ਖੁੱਲੀ ਚਾਹ ਯੂਜ਼ ਕਰਦੇ ਉਹ ਵੀ ਯੂਜ਼ ਕਰ ਸਕਦੇ ਆ, ਪਰ ਬਣਾਉਣ ਦਾ ਇਹਦਾ ਇਹ ਤਰੀਕਾ ਹੈ ਕਿ ਤੁਸੀਂ ਪਹਿਲਾਂ ਇਹਨੂੰ ਰਿੰਨੋ। ਜੇ ਤੁਸੀਂ ਇਹਨੂੰ ਨਹੀਂ ਰਿੰਨੋਗੇ ਜਾਂ ਤੁਸੀਂ ਇਹਦੇ ਪਹਿਲਾਂ ਦੁੱਧ ਪਾਤਾ, ਚਾਹ ਨੇ ਫਟਣਾ ਹੀ ਫਟਣਾ, ਤੁਹਾਡੀ ਚਾਹ ਕਦੀ ਵੀ ਬਣੇਗੀ ਨਹੀਂ। ਇਹਨੂੰ ਪਹਿਲਾਂ ਚੰਗੀ ਤਰ੍ਹਾਂ ਰਿੰਨੋਗੇ, ਰਿੰਨ ਕੇ ਉਸ ਤੋਂ ਬਾਅਦ ਫਿਰ ਆਪਾਂ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਦੋਂ ਮੈਂ ਦੁੱਧ ਪਾਉਂਦੀ ਹਾਂ। ਤੇ ਆਹ ਚਾਹ ਰਿੱਝਦੀ ਨੂੰ ਮੇਰੇ ਹੋ ਗਏ ਤਿੰਨ ਕੁ ਮਿੰਟ। ਤੇ ਹੁਣ ਇਹਦੇ ਵਿੱਚ ਦੇਖ ਲਓ ਗੁੜ ਸਾਰਾ ਚਮਚਾ ਹਿਲਾ ਕੇ ਚਮਚੇ ਨਾਲ ਦੇਖ ਲਓ, ਇਹ 'ਚ ਗੁੜ ਵਗੈਰਾ ਸਾਰਾ ਚੰਗੀ ਤਰ੍ਹਾਂ ਖੁਰ ਗਿਆ। ਤੁਹਾਡੀ ਚਾਹ ਰਿੱਝ ਗਈ, ਜਿਹਦਾ ਮਤਲਬ ਚੰਗੀ ਤਰ੍ਹਾਂ ਰਿੱਝ ਗਈ, ਤੁਹਾਨੂੰ ਹੋਰ ਰਿੰਨਣ ਦੀ ਲੋੜ ਤਾਂ ਨਹੀਂ ਹੈਗੀ ਇਹਦੇ ਵਿੱਚ। ਇਹ ਤੁਹਾਡੇ ਤੇ, ਜੇ ਤੁਸੀਂ ਜ਼ਿਆਦਾ ਚਾਹ ਬਣਾਉਣੀ ਹੈ ਤੁਸੀਂ ਟੀ ਬੈਗ ਜ਼ਿਆਦਾ ਪਾਉਣੇ ਆ, ਮਸਾਲਾ ਜ਼ਿਆਦਾ ਪਾਉਣੇ, ਉਹ ਤੁਹਾਡੇ ਤੇ ਤੁਸੀਂ ਕਿੰਨੀ ਬਣਾਉਣੀ, ਕਿਉਂਕਿ ਮੈਂ ਤਾਂ ਥੋੜ੍ਹੀ ਬਣਾਉਣੀ ਸੀ ਤੇ ਇਸ ਕਰਕੇ ਆਹ ਟੀ ਬੈਗ ਮੇਰਾ ਵਿੱਚ ਇਹ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦੁੱਧ। ਜੀ ਆਪਾਂ ਹੁਣ ਪਾਤਾ ਇਹਦੇ ਵਿੱਚ ਦੁੱਧ ਆ ਗਿਆ। ਹੁਣ ਇਹ ਦੁੱਧ ਪਾਇਆ, ਹੁਣ ਇਹਨੂੰ ਆਪਾਂ ਦੇਵਾਂਗੇ ਉਬਾਲਾ, ਥੋੜਾ ਜਿਹਾ ਰਿੰਨਾਂਗੇ।
ਦੁੱਧ ਪਾਉਣ ਤੋਂ ਬਾਅਦ ਇਹ ਜ਼ਿਆਦਾ ਨਹੀਂ ਰਿੰਨੀ ਜਾਂਦੀ, ਇਹ ਰਿੰਨੀ ਜਾਂਦੀ ਹੈ ਥੋੜ੍ਹੀ। ਤੇ ਦੁੱਧ ਪਾਉਣ ਤੋਂ ਪਹਿਲਾਂ ਤੁਸੀਂ ਜਿੰਨੀ ਮਰਜ਼ੀ ਇਹਨੂੰ ਰਿੰਨ ਲਓ, ਜਿੰਨੀ ਮਰਜ਼ੀ ਰਿੰਨ ਰਿੰਨ ਕੇ, ਜਿਵੇਂ ਕਹਿੰਦੇ ਹੁੰਦੇ ਕਾਲੀ ਕਰ ਲਓ। ਟੀ ਬੈਗ ਤੁਹਾਡੇ ਤੇ, ਤੁਸੀਂ ਕਿੰਨੇ ਟੀ ਬੈਗ ਪਾ ਕੇ ਕਿੰਨੀ ਸਟਰੋਂਗ ਚਾਹ ਪੀਂਦੇ ਹੋ, ਕਿਉਂਕਿ ਅਸੀਂ ਬਹੁਤ ਲਾਈਟ ਚਾਹ ਪੀਂਦੇ ਹਾਂ, ਇਸ ਕਰਕੇ ਮੈਂ ਟੀ ਬੈਗ ਵੀ ਤੁਹਾਡੇ ਸਾਹਮਣੇ ਇੱਕੋ ਹੀ ਪਾਇਆ। ਤੇ ਤੁਸੀਂ ਪਹਿਲਾਂ ਚਾਹ ਨੂੰ ਰਿੰਨੋ, ਚੰਗੀ ਤਰ੍ਹਾਂ ਰਿੰਨ ਲਓ, ਜਿੱਦਾਂ ਦੀ ਤੁਸੀਂ ਪਸੰਦ ਆ, ਗੂੜ੍ਹੀ ਕਹਿਣ ਲੱਗੀ ਸੌਰੀ, ਕਿ ਜਿੰਨਾ ਤੁਸੀਂ ਲਾਈਕ ਸਟਰੋਂਗ ਚਾਹ ਪੀਂਦੇ ਹੋ ਉਸ ਹਿਸਾਬ ਨਾਲ ਤੁਸੀਂ ਇਹਨੂੰ ਰਿੰਨੋ। ਰਿੰਨਣ ਤੋਂ ਬਾਅਦ ਇਹਦੇ ਵਿੱਚ ਪਾਓ, ਜੇ ਚੰਗੀ ਤਰ੍ਹਾਂ ਰਿੱਝ ਗਈ, ਤੁਹਾਨੂੰ ਸੈਟਿਸਫਾਈਡ ਹੋ ਗਏ, ਫਿਰ ਇਹਦੇ ਵਿੱਚ ਪਾਓ ਦੁੱਧ। ਦੁੱਧ ਕੋਈ ਵੀ ਆ, ਪਤਲਾ ਹੈ ਜਾਂ ਥਿੱਕ, ਜਿਹੜਾ ਵੀ ਤੁਸੀਂ ਦੁੱਧ ਯੂਜ਼ ਕਰਦੇ ਹੋ, ਕਿਉਂਕਿ ਬਾਹਰਲੀਆਂ ਕੰਟਰੀ 'ਚ ਕਈ ਤਰ੍ਹਾਂ ਦੇ ਦੁੱਧ ਮਿਲਦੇ ਆ, ਤੇ ਇਸ ਕਰਕੇ ਮੈਂ ਕਹਿ ਰਹੀ ਹਾਂ, ਤੇ ਤੁਹਾਡੇ 'ਤੇ ਡਿਪੈਂਡ ਆ ਤੁਸੀਂ ਕਿਹੜਾ ਦੁੱਧ ਯੂਜ਼ ਕਰਦੇ ਆ। ਤੇ ਹੁਣ ਬਸ ਆਪਾਂ ਇਹਨੂੰ ਕੁਛ ਨਹੀਂ ਕਰਨਾ, ਇਹਨੂੰ ਰਿੰਨੂਗੇ, ਇਹ ਉਬਾਲਾ ਆਊਗਾ, ਇੱਕ ਦੋ ਉਬਾਲੇ ਦੇਣ ਤੋਂ ਬਾਅਦ ਬਸ ਫਿਰ ਆਪਾਂ ਇਹਨੂੰ ਬੰਦ ਕਰਾਂਗੇ, ਕਿਉਂਕਿ ਜੇ ਦੁੱਧ ਪਾ ਕੇ ਤੁਸੀਂ ਇਹਨੂੰ ਰਿੰਨੀ ਜਾਓਗੇ ਰਿੰਨੀ ਜਾਓਗੇ, ਉਹ ਫਟੂਗੀ। ਇਹ ਚਾਹ ਨਹੀਂ ਫਟਦੀ, ਕਿਉਂਕਿ ਇਹ ਆਪਾਂ ਚਾਹ ਪਹਿਲਾਂ ਰਿੰਨੀ ਹੈ, ਇਸ ਕਰਕੇ ਆਪਾਂ ਦੁੱਧ ਬਾਅਦ ਚ ਪਾਇਆ। ਤੇ ਹੁਣ ਆਪਾਂ ਇਹਨੂੰ ਬਸ ਇਹਨੂੰ ਟਾਈਮ ਲੱਗੂ ਥੋੜ੍ਹਾ ਜਿਹਾ ਹੋਰ, ਆਪਾਂ ਹੋਲਡ ਕਰਦੇ ਓਨਾ ਚਿਰ। ਚਾਹ ਲੱਗੀ ਆਪਣੀ ਰਿੱਝਣ। ਤੇ ਇਹਦੇ ਵਿੱਚ ਮੇਰੇ ਮਸਾਲੇ ਹੈਗੇ, ਜਿਨ੍ਹਾਂ ਦੇ ਵਿੱਚ ਮੈਂ ਚਾਹ ਦੇ ਵਿੱਚ ਮਸਾਲੇ ਆ ਜਿਹੜੇ ਇਹ ਮੇਰੇ ਗ੍ਰਾਈਂਡ ਕਰਕੇ ਬਣਾਇਆ ਹੋਇਆ। ਇਹਦੇ ਵਿੱਚ ਮੈਂ ਪਾਈ ਹੈਗੀ ਇਲਾਇਚੀ, ਲੌਂਗ, ਸੌਂਫ, ਜਮੈਣ ਤੇ ਦਾਲਚੀਨੀ ਤੇ ਮਲੱਠੀ ਤੇ ਵੱਡੀ ਇਲਾਇਚੀ, ਲੌਂਗ, ਇੰਨੇ ਚੀਜ਼ਾਂ ਇਹਦੇ ਵਿੱਚ ਪਾਈਆਂ ਹੋਈਆਂ ਤੇ ਉਹਨੂੰ ਗ੍ਰਾਈਂਡ ਕੀਤਾ ਹੋਇਆ। ਤੇ ਸੌਂਫ ਮੈਂ ਥੋੜ੍ਹੀ ਐਕਸਟਰਾ ਪਾਉਂਦੀ ਹੁੰਦੀ ਕਿਉਂਕਿ ਮੈਂ ਲਾਈਕ ਕਰਦੀ ਸੌਂਫ। ਆਹ ਦੇਖ ਲਓ ਜੀ, ਮੇਰੀ ਚਾਹ ਰਿੱਝ ਰਹੀ ਆ, ਤੁਹਾਡੇ ਸਾਹਮਣੇ ਆ। ਆਹ ਦੇਖ ਲਓ, ਤੁਹਾਨੂੰ ਦਿਖਦੀ ਚਾਹ ਕਿਤੇ ਮੇਰੀ ਫਟੀ ਹੋਈ? ਉਹੀ ਕਹਿ ਦਿੰਦੇ ਆ ਚਾਹ ਫਟ ਜਾਂਦੀ ਐ, ਹੋ ਜਾਂਦੀ ਹੈ। ਇਹਨੂੰ ਬਣਾ ਇੱਦਾਂ ਬਣਾ ਕੇ ਦੇਖੋ, ਤੁਹਾਡੀ ਚਾਹ ਕਦੀ ਵੀ ਨਹੀਂ ਫਟੇਗੀ। ਨਾਲੇ ਦੇਖ ਲਓ ਤੁਹਾਡੇ ਸਾਹਮਣੇ ਰਿੱਝ ਰਹੀ ਹੈ, ਕਿਉਂਕਿ ਸਟਰੋਂਗ ਘੱਟ ਆ, ਇਹੀ ਹੋ ਸਕਦਾ ਤੁਹਾਡੇ ਲਈ। ਮੈਂ ਸਟਰੋਂਗ ਨਹੀਂ ਪੀਂਦੀ ਤੇ ਕਦੀ ਵੀ ਮੇਰੀ ਚਾਹ ਨਹੀਂ ਫਟਦੀ। ਤੇ ਨਾਲੇ ਤਾਂ ਇਹ ਤੁਹਾਡੀ ਹੈਲਥ ਲਈ, ਸੌਰੀ ਗਲਾ ਖਰਾਬ ਹੋ ਮੇਰਾ, ਹੈਲਥ ਲਈ ਇੰਨੀ ਵਧੀਆ ਚਾਹ ਹੈ ਤੁਹਾਡੇ ਲਈ। ਸਵੇਰ ਨੂੰ ਵੀ ਜੇ ਤੁਸੀਂ ਚਾਹ ਪੀਣਾ ਤਾਂ ਗੁੜ ਵਾਲੀ ਜ਼ਰੂਰ ਬਣਾ ਕੇ ਪੀਆ ਕਰੋ। ਤੇ ਸ਼ੂਗਰ ਤੋਂ ਛੁਟਕਾਰਾ ਪਾਓ, ਜਿੰਨਾ ਤੁਸੀਂ ਘੱਟ ਸ਼ੂਗਰ ਪਾਓਗੇ ਉਨੀਆਂ ਤੁਹਾਡੀ ਬਿਮਾਰੀਆਂ ਨੂੰ ਦੂਰ ਕਰੋਗੇ। ਤੇ ਆਪਾਂ ਹੁਣ ਬਸ ਚਾਹ ਰਿੱਝ ਗਈ, ਆਪਾਂ ਕਰਤਾ ਗੈਸ ਬੰਦ। ਅੱਜ ਆਪਾਂ ਹੁਣ ਚਾਹ ਪਾਉਣ ਕੇ ਆਪਾਂ ਲੱਗੇ ਚਾਹ ਪਾਉਣ। ਆਹ ਮੈਂ ਰੱਖਿਆ ਹੈਗਾ ਇਹ ਗਲਾਸ ਦਾ ਆ ਛੋਟਾ ਜਿਹਾ, ਇਹ ਤਾਂ ਰੱਖਦੇ ਕਿ ਜਦੋਂ ਆਪਾਂ ਇਹ 'ਤੇ ਗਰਮ ਭਾਂਡਾ ਰੱਖ ਦਿੰਦੇ ਹਾਂ ਤੇ ਫਿਰ ਇਹ ਵਰਕਟੋਪ ਖਰਾਬ ਨਹੀਂ ਹੁੰਦਾ, ਇਸ ਕਰਕੇ ਇਹ ਇੱਕ ਅੱਧਾ ਐਕਸਟਰਾ ਮੇਰੇ ਕੋਲ ਰੱਖਿਆ ਹੁੰਦਾ। ਤੇ ਕੋਈ ਵੀ ਪਤੀਲਾ ਪਤੂਲਾ ਚੱਕ ਕੇ ਫਟਾਫਟ ਰੱਖਣਾ ਹੋਵੇ ਤਾਂ ਆਪਾਂ ਇੱਦਾਂ ਵਰਕਟੋਪ 'ਤੇ ਇਹਦੇ 'ਤੇ ਰੱਖ ਸਕਦੇ ਹਾਂ, ਤਾਂ ਕਿ ਇਹ ਵਰਕਟੋਪ ਨਹੀਂ ਖਰਾਬ ਹੁੰਦਾ। ਇਸ ਕਰਕੇ ਨਿੱਕੇ ਨਿੱਕੇ ਟ੍ਰਿਕ ਜੇ ਤੁਸੀਂ ਯੂਜ਼ ਕਰਿਓ, ਕਿਤੋਂ ਨਾ ਕਿਤੋਂ ਤੁਸੀਂ ਇਹ ਮੈਟ ਜ਼ਰੂਰ ਇੱਕ ਦੋ ਇੱਦਾਂ ਰੱਖਿਆ ਕਰੋ। ਆਹ ਲਓ ਜੀ, ਮੇਰੀ ਚਾਹ ਦੇਖ ਲਓ, ਮੇਰੇ ਸੌਂਫ ਜਮੈਣ ਸਾਰੀ ਬਚ ਗਈ।
ਆਹ ਦੇਖ ਲਓ ਜੀ, ਮੇਰੀ ਚਾਹ ਬਣ ਗਈ। ਦੇਖ ਲਓ ਹੁਣ ਤੁਹਾਨੂੰ, ਦੇਖੋ ਤੁਹਾਨੂੰ ਪਾ ਕੇ ਦਿਖਾਉਂਦੀ ਤੇ ਕਿੰਨੀ ਸੋਹਣੀ ਚਾਹ ਬਣੀ ਹੈ ਤੇ ਕਿੰਨੀ ਸਵਾਦ ਲੱਗਦੀ ਹੈ। ਥਿੱਕ ਵਾ, ਸਵਾਦ ਆ, ਹੈਲਥੀ ਵੀ ਹੋ ਸਕਦੀ ਹੈ, ਕਿਉਂਕਿ ਇਹ ਇਹ 'ਚ ਆਪਾਂ ਸ਼ੂਗਰ ਨਹੀਂ ਪਾਈ। ਗੁੜ ਗੁੜ ਜਦੋਂ ਪੁਰਾਣੇ ਜ਼ਮਾਨੇ 'ਚ ਦੇਖ ਲਓ, ਗੁੜ ਕਿੰਨਾ ਲੋਕੀ ਖਾਂਦੇ ਰੋਟੀ ਤੋਂ ਬਾਅਦ, ਕਿਉਂਕਿ ਗੁੜ ਇੱਕ ਵਧੀਆ ਚੀਜ਼ ਹੈ ਖਾਣ ਲਈ। ਤੇ ਇਸ ਕਰਕੇ ਤੁਸੀਂ ਆਪਣੀ ਸ਼ੂਗਰ ਛੱਡ ਕੇ ਹਮੇਸ਼ਾ ਗੁੜ ਯੂਜ਼ ਕਰਿਆ ਕਰੋ। ਗੁੜ ਤੁਹਾਨੂੰ ਮੈਂ ਜਿਵੇਂ ਚਾਹ ਬਣਾ ਕੇ ਦਿਖਾਈ ਹੈ, ਐਵੇਂ ਬਣਾ ਕੇ ਦੇਖੋ ਤੇ ਕਦੇ ਵੀ ਨਹੀਂ ਫਟੇਗੀ। ਪਲੀਜ਼ ਮੇਰੇ ਚੈਨਲ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਲਓ। ਤੇ ਅੱਜ ਸੀਗੀ ਇਹ ਗੁੜ ਵਾਲੀ ਚਾਹ ਕਿਵੇਂ ਬਣਾਈ ਦੀ ਹੈ, ਤੇ ਹੁਣ ਤੁਸੀਂ ਵੀ ਜ਼ਰੂਰ ਬਣਾ ਕੇ ਦੇਖੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੇ ਤੁਸੀਂ ਚਾਹ ਬਣਾਈ ਤੇ ਕਿਵੇਂ ਦੀ ਲੱਗੀ ਤੇ ਕਿਵੇਂ ਫਟੀ ਹੈ ਕਿ ਨਹੀਂ ਫਟੀ। ਜਿਹੜੇ ਕਾਫੀ ਲੋਕ ਤਾਂ ਚਾਹ ਇਸ ਕਰਕੇ ਛੱਡ ਜਾਂਦੇ ਕਿ ਸਾਡੀ ਚਾਹ ਫਟਦੀ ਆ, ਪਰ ਇਸ ਤਰੀਕੇ ਨਾਲ ਬਣਾ ਕੇ ਦੇਖਿਓ। Thank you.